Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਆਗਾਜ਼ ਕਰਦੇ ਹਾਂ ਇਸ ਵੇਲੇ ਦੇ bulletin ਦਾ। ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਬਣੇ ਸੁਖਜਿੰਦਰ ਰੰਧਾਵਾ ਨੇ ਵਿਧਾਇਕੀ ਤੋਂ ਦਿੱਤਾ ਅਸਤੀਫਾ। ਅੱਜ ਜਲੰਧਰ ਜ਼ਿਮਨੀ ਚੋਣ ਲੜਨ ਲਈ ਨਾਮਜ਼ਦਗੀਆਂ ਦਾ ਹੋਵੇਗਾ ਆਗਾਜ਼। ਹਾਲੇ ਤੱਕ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਉਮੀਦਵਾਰ ਦਾ ਨਹੀਂ ਕੀਤਾ ਗਿਆ ਐਲਾਨ। ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਵੱਲੋਂ ਚੋਣ ਜਿੱਤਣ ਤੋਂ ਬਾਅਦ ਕੀਤੀ ਗਈ ਪਲੇਠੀ ਪ੍ਰੈਸ ਕਾਨਫਰੰਸ। ਅਸਤੀਫਾ ਦੇਣ ਤੋਂ ਪਹਿਲਾਂ ਖੇਡ ਮੰਤਰੀ ਮੀਤ ਹੇਅਰ ਨੇ ਕੀਤਾ ਆਖਰੀ ਫੈਸਲਾ, ਹਰੇਕ ਪੰਜਾਬੀ ਖਿਡਾਰੀ ਨੂੰ ਮਿਲਣਗੇ 15 ਲੱਖ। ਵਿਸ਼ੇਸ਼ ਉਡਾਨ ਰਾਹੀਂ ਵਾਪਸ ਆਈਆਂ ਕੁਵੈਤ ਤੋਂ 45 ਭਾਰਤੀਆਂ ਦੀਆਂ ਲਾਸ਼ਾਂ। ਹੁਣ ਖਬਰਾਂ ਵਿਸਤਾਰ ਨਾਲ। ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੀ ਸੀਟ ਤੋਂ ਸੁਖਜਿੰਦਰ ਰੰਧਾਵਾ ਨੇ ਐਮਐਲਏ ਵਜੋਂ ਅਸਤੀਫਾ ਦਿੱਤਾ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਲੋਕ ਸਭਾ ਦੇ ਸੰਸਦ ਮੈਂਬਰ ਚੁਣੇ ਗਏ ਨੇ। ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਅਸਤੀਫਾ ਭੇਜ ਦਿੱਤਾ ਹੈ। ਉੱਥੇ ਹੀ ਰਾਜਕੁਮਾਰ ਚੱਬੇਵਾਲ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਨੇ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਰਾਜਕੁਮਾਰ ਚੱਬੇਵਾਲ ਜਿੱਤੇ ਨੇ। ਇੱਥੇ ਤੁਹਾਨੂੰ ਦੱਸਣਾ ਜ਼ਰੂਰੀ ਬਣਦਾ ਹੈ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਸਤੀਫਾ ਦੇ ਸਕਦੇ ਨੇ। ਉੱਥੇ ਹੀ ਲੁਧਿਆਣਾ ਲੋਕ ਸਭਾ ਜਿੱਤਣ ਤੋਂ ਬਾਅਦ ਗਿੱਦੜਬਾਹਾ ਵਿਧਾਨ ਸਭਾ ਤੋਂ ਅਸਤੀਫਾ ਦੇ ਸਕਦੇ ਨੇ ਅਤੇ ਬਰਨਾਲਾ ਤੋਂ ਐਮਐਲਏ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਵੀ ਜਲਦੀ ਅਸਤੀਫਾ ਦੇਣਗੇ। ਸੰਗਰੂਰ ਤੋਂ ਇਸ ਵਾਰ ਜਿੱਤੇ ਗੁਰਮੀਤ ਸਿੰਘ ਮੀਤ ਹੇਅਰ ਵੀ ਜਲਦੀ ਅਸਤੀਫਾ ਦੇਣ ਦੀ ਤਿਆਰੀ ਦੇ ਵਿੱਚ ਨੇ। ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਨਾਮਜ਼ਦਗੀਆਂ 14 ਜੂਨ ਤੋਂ ਸ਼ੁਰੂ ਹੋ ਜਾਣਗੀਆਂ, ਪਰ ਹਾਲੇ ਤੱਕ ਕਿਸੇ ਵੀ ਰਾਜਨੀਤਿਕ ਪਾਰਟੀ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ ਆਪ ਲਈ ਇਹ ਸੀਟ ਵਕਾਰ ਦਾ ਸਵਾਲ ਬਣ ਗਈ ਹੈ, ਕਿਉਂਕਿ 2022 ਦੀਆਂ ਵਿਧਾਨ ਸਭਾ ਚੋਣਾਂ ਮੌਕੇ ਆਪ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਇਸ ਸੀਟ ਤੇ ਜਿੱਤ ਹਾਸਲ ਕੀਤੀ ਸੀ, ਜੋ ਕਿ ਬਾਅਦ ਵਿੱਚ ਅਸਤੀਫਾ ਦੇ ਕੇ ਭਾਜਪਾ ਵਿੱਚ ਜਾ ਰਲੇ ਸਨ। ਨਾਮਜ਼ਦਗੀਆਂ ਭਰਨ ਦੀ ਆਖਰੀ ਤਰੀਕ 21 ਜੂਨ ਹੈ, ਜਦਕਿ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਰੀਕ 26 ਜੂਨ ਹੈ। ਸ਼ੀਤਲ ਅੰਗੁਰਾਲ ਦੇ ਅਸਤੀਫੇ ਕਾਰਨ ਖਾਲੀ ਹੋਈ ਇਸ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ 10 ਜੁਲਾਈ ਨੂੰ ਹੋਣੀ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਸ਼ੀਤਲ ਅੰਗੁਰਾਲ ਦਾ ਅਸਤੀਫਾ 30 ਮਈ ਨੂੰ ਮਨਜ਼ੂਰ ਕਰ ਲਿਆ ਸੀ। ਹਾਲਾਂਕਿ ਅੰਗੁਰਾਲ ਨੇ ਬਾਅਦ ਵਿੱਚ ਅਸਤੀਫਾ ਵਾਪਸ ਲੈਣ ਲਈ 2 ਜੂਨ ਤੱਕ ਕਾਫੀ ਭੱਜਦੌੜ ਕੀਤੀ ਸੀ, ਪਰ ਉਹ ਸਫਲ ਨਹੀਂ ਸਨ ਹੋਏ। ਇਸ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦੀ ਦੌੜ ਵਿੱਚ ਮਹਿੰਦਰ ਭਗਤ ਸਿੰਘ ਸਭ ਤੋਂ ਮੂਹਰੇ ਦੱਸੇ ਜਾ ਰਹੇ ਨੇ, ਜਿਹੜੇ ਕਿ ਪਿਛਲੇ ਸਾਲ ਹੀ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਸੀ। ਇਸ ਹਲਕੇ ਤੋਂ ਅਸਤੀਫਾ ਦੇਣ ਵਾਲੇ ਸ਼ੀਤਲ ਅੰਗੁਰਾਲ ਵੀ ਭਾਜਪਾ ਪਾਰਟੀ ਵੱਲੋਂ ਚੋਣ ਲੜਨ ਦੇ ਇੱਛੁਕ ਦੱਸੇ ਜਾ ਰਹੇ ਨੇ। ਕਾਂਗਰਸ ਤੋਂ ਆਪ ਅਤੇ ਫਿਰ ਆਪ ਤੋਂ ਭਾਜਪਾ ਵਿੱਚ ਸ਼ਾਮਿਲ ਹੋਏ ਸੁਸ਼ੀਲ ਰਿੰਕੂ ਦੀ ਆਪਣੀ ਕੌਂਸਲਰ ਪਤਨੀ ਸੁਨੀਤਾ ਰਿੰਕੂ ਨੂੰ ਭਾਜਪਾ ਵੱਲੋਂ ਚੋਣ ਲੜਾਉਣ ਲਈ ਯਤਨਸ਼ੀਲ ਦੱਸਿਆ ਜਾ ਰਿਹਾ ਹੈ। ਚੋਣ ਜਿੱਤਣ ਤੋਂ ਬਾਅਦ ਪਟਿਆਲਾ ਤੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਆਪਣੀ ਪਲੇਠੀ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਉਹਨਾਂ ਦੇ ਨਾਲ ਹਲਕਾ ਇੰਚਾਰਜ ਮਦਨ ਲਾਲ ਜਲਾਲਪੁਰ ਘਨੌਰ ਤੋਂ ਅਤੇ ਹਰਿੰਦਰਪਾਲ ਸਿੰਘ ਮਾਨ ਸਨੌਰ ਤੋਂ ਅਤੇ ਮੋਹਿਤ ਮਹਿੰਦਰਾ ਪਟਿਆਲਾ ਦਿਹਾਤੀ ਤੋਂ ਮੌਜੂਦ ਰਹੇ। ਇਸ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਦੀਆਂ ਨੀਤੀਆਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਭੂ ਮਾਫੀਆ, ਖਨਨ ਮਾਫੀਆ ਤੇ ਨਸ਼ਿਆਂ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹੋਏ ਡਾਕਟਰ ਧਰਮਵੀਰ ਗਾਂਧੀ ਨੇ ਪੰਜਾਬ ਸਰਕਾਰ ਨੂੰ ਘੇਰਿਆ ਅਤੇ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਪੰਜਾਬ ਸਰਕਾਰ ਆਪਣੇ ਵਿਧਾਇਕਾਂ ਤੇ ਪੁਲਿਸ ਤੰਤਰ ਨੂੰ ਕਾਬੂ ਵਿੱਚ ਕਰੇ, ਜਿਸ ਕਾਰਨ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਇਸ ਦੌਰਾਨ ਹੋਰ ਕੀ ਕੁਝ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ, ਆਓ ਵੇਖਦੇ ਹਾਂ।
ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮਐਲਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਕੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ, ਜਿਹੜਾ ਕਿ ਮਾਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੀਗਾ। ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ। ਉਸ ਡੀਡੀਪੀਓ ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ, ਇਲੈਕਸ਼ਨ ਕਮਿਸ਼ਨ ਨੂੰ ਅਲੱਗ ਕਰਾਈਆਂ, ਡੀਸੀ ਸਾਹਿਬ ਨੂੰ ਅਲੱਗ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ, ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਜਿਹੜੀ ਰਾਜ ਕਰਦਾ ਪਾਰਟੀ ਆ ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਤੇ ਦੂਜੇ ਜਿਨ੍ਹਾਂ ਹਲਕਿਆਂ ਚੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ ਪਟਿਆਲਾ 2 ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ 12 ਵਜੇ ਰਿਹਾ ਕਰਾਇਆ, ਦੂਜੇ ਨੂੰ ਇੱਕ ਗੁੰਡਾ ਅਨਸਰਾਂ ਨੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਉਹ ਰਾਜਪੁਰੇ ਹਸਪਤਾਲ ਦਾਖਲ ਹੈਗਾ ਹੈ। ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਇੰਚਾਰਜ ਹੈਰੀਮਾਨ ਸਾਹਿਬ, ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ, ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾਂ ਮਸਾਂ ਉਹ 'ਚੋਂ ਬਚੇ ਨੇ। ਸੋ ਜਿਹੜੀਆਂ ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ, ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ ਖਨਨ ਰਾਹੀਂ ਕਬਜ਼ੇ ਕਰਕੇ, ਤੇ ਜਿਹੜੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਤਾਂ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ ਐਮਐਲਏ, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ ਐਮਐਲਏ ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਥੇ ਜਿਹੜਾ ਸਰਕਾਰੀ ਸਾਧਨਾਂ ਦੀ, ਜਿਹੜੀ ਰੇਤੇ ਦੀ ਉਹਦੀ, ਤਾਂ ਹੋਰ ਜਿਹੜੇ ਸਾਧਨ ਉਹਨਾਂ ਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾਂ ਦੌਰਾਨ ਇਹਨਾਂ ਨੂੰ ਬਹੁਤ ਪਿੰਡਾਂ 'ਚ ਭਜਾਇਆ ਗਿਆ, ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਇਹਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੇ ਆ। ਸੋ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਤੇ ਜਿਹੜਾ ਪਟਿਆਲੇ ਦਾ ਪੁਲਿਸ ਤੰਤਰ ਹੈਗਾ ਉਹਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਅੱਜ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ, ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ, ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਦੀ, ਖਾਸ ਤੌਰ ਤੇ ਐਮਐਲਏ ਘਨੌਰ ਔਰ ਐਮਐਲਏ ਸਮਾਣਾ ਔਰ ਐਮਐਲਏ ਜਿਹੜੇ ਹੈਗੇ ਆ ਸਨੌਰ ਦੇ ਤਿੰਨੇ ਐਮਐਲਏ ਹੈ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਐਮਐਲਏ ਦਾ ਘਰ ਵੀ ਘੇਰਾਂਗੇ ਔਰ ਐਸਐਸਪੀ ਨੂੰ ਵੀ ਘੇਰਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ, ਤੇ ਨਾ ਹੀ ਹੈਰੀਮਾਨ ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਿਤ ਬਿੰਦਰਾ ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ ਮਤਲਬ ਜੋਟੀ ਨਾਲ ਜੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ ਐਮਐਲਏ ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ ਐਸਐਸਪੀ ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਜੋ ਇਹਨਾਂ ਜਿਹੜੀ ਕਸਮ ਖਾਧੀ ਹੈ ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮਐਲਏ ਹੈ ਸਮੇਂ ਦੇ ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣੇ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ, ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡਾ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ। ਮੈਂ ਲੂਪ ਚਾਹੂੰਗਾ, ਮੈਂ ਜਿੱਥੇ ਵੀ ਲੋੜ ਪਈ ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ ਰਾਜਪੁਰਾ ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਦਾ ਉੱਤੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ ਰਾਜਪੁਰਾ ਉਹ ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀ ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਨੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ ਸੀ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ ਪਟਿਆਲਾ 2 ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, ਐਮਐਲਏ ਧੱਕਾ ਕਰਦਾ ਹੈਗਾ ਜਾਂ ਉਸ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਪੁਰਸ਼ਾ ਕਰਦੀ ਹੈਗੀ, ਸਰਕਾਰ ਦੀ ਗੁੰਡਾ ਕਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਹਨਾਂ ਨੂੰ ਅੱਗੇ ਕੋਈ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਸ ਮਗਰੂਰ ਨੇ, ਉਹਨਾਂ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਨੂੰ ਖਾਸ ਤੌਰ ਤੇ ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖ ਰਹੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਦੀ ਆਜ਼ਾਦੀ ਹੈਗੀ ਹੈ, ਉਹ ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ, ਉਹਨੂੰ ਭੰਗ ਨਹੀਂ ਹੋਣ ਦੇਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਜਿਹੜੀਆਂ ਰੀਸੈਂਟ ਘਟਨਾਵਾਂ ਵਾਪਰੀਆਂ ਨੇ, ਉਹ ਸਾਡੇ ਹਲਕਾ ਇੰਚਾਰਜ ਔਰ ਜਿਹੜੇ ਖਾਸ ਤੌਰ ਤੇ ਇਸ ਪਿਛਲੇ 2-4 ਦਿਨਾਂ 'ਚ ਇਸ ਕੰਮ 'ਚ ਲੱਗੇ ਹੋਏ ਨੇ ਕਿ ਸਰਕਾਰ ਦੇ ਹਮਲੇ ਨੂੰ ਪਛਾੜਿਆ ਜਾਵੇ, ਉਹਨਾਂ ਨੂੰ ਨੰਗਾ ਕੀਤਾ ਜਾਵੇ, ਖਿਲਾਫ ਲੜਿਆ ਜਾਵੇ।
ਅਗਲੇ ਮਹੀਨੇ ਪੈਰਿਸ ਵਿਖੇ ਹੋਣ ਵਾਲੀਆਂ ਓਲੰਪਿਕ ਖੇਡਾਂ ਵਿੱਚ ਪੰਜਾਬੀ ਖਿਡਾਰੀ ਵੱਡੀ ਗਿਣਤੀ ਵਿੱਚ ਸੂਬੇ ਦੀ ਨੁਮਾਇੰਦਗੀ ਕਰਨਗੇ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਬਣਾਈ ਨਵੀਂ ਖੇਡ ਨੀਤੀ ਤੇ ਸਾਰਥਿਕ ਨਤੀਜੇ ਸਾਹਮਣੇ ਆਉਣ ਲੱਗ ਪਏ ਨੇ ਅਤੇ ਨਵੀਂ ਨੀਤੀ ਤਹਿਤ ਓਲੰਪਿਕਸ ਵਿੱਚ ਹਿੱਸਾ ਲੈਣ ਵਾਲੇ ਖਿਡਾਰੀਆਂ ਨੂੰ ਤਿਆਰੀ ਲਈ 15 ਲੱਖ ਰੁਪਏ ਪ੍ਰਤੀ ਖਿਡਾਰੀ ਦਿੱਤੇ ਜਾਣਗੇ। ਓਲੰਪਿਕਸ ਵਿੱਚ ਸੋਨੇ, ਚਾਂਦੀ ਤੇ ਕਾਂਸੀ ਦਾ ਤਮਗਾ ਜੇਤੂ ਪੰਜਾਬੀ ਖਿਡਾਰੀ ਨੂੰ ਕ੍ਰਮਵਾਰ 3 ਕਰੋੜ, 2 ਕਰੋੜ ਅਤੇ 1 ਕਰੋੜ ਰੁਪਏ ਮਿਲਣਗੇ। ਇਹ ਗੱਲ ਸੂਬੇ ਦੇ ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਕਹੀ ਹੈ। ਮੀਤ ਹੇਅਰ ਨੇ ਪੰਜਾਬ ਸਿਵਲ ਸਕੱਤਰੇਤ ਵਿਖੇ ਖੇਡ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਓਲੰਪਿਕ ਜਾਣ ਵਾਲੇ ਪੰਜਾਬੀ ਖਿਡਾਰੀਆਂ ਨੂੰ ਤਿਆਰੀ ਦੀ ਰਾਸ਼ੀ ਜਾਰੀ ਕੀਤੀ ਜਾਵੇ। ਉਹਨਾਂ ਕਿਹਾ ਕਿ ਹੁਣ ਤੱਕ ਪੰਜਾਬ ਦੇ 6 ਨਿਸ਼ਾਨੇਬਾਜ਼ਾਂ ਦੀ ਓਲੰਪਿਕ ਲਈ ਚੋਣ ਹੋ ਚੁੱਕੀ ਹੈ, ਜਦੋਂ ਕਿ ਹਾਕੀ, ਨਿਸ਼ਾਨੇਬਾਜ਼ੀ ਅਤੇ ਐਥਲੈਟਿਕਸ ਵਿੱਚ ਹੋਰ ਵੀ ਵੱਡੀ ਗਿਣਤੀ ਵਿੱਚ ਪੰਜਾਬੀ ਖਿਡਾਰੀਆਂ ਦੀ ਚੋਣ ਕੀਤੀ ਜਾਣੀ ਹਲੇ ਰਹਿੰਦੀ ਹੈ, ਕਿਉਂਕਿ ਹਾਲੇ ਤੱਕ ਸਾਰੀਆਂ ਕੌਮੀ ਟੀਮਾਂ ਦਾ ਐਲਾਨ ਨਹੀਂ ਹੋਇਆ। ਉਹਨਾਂ ਕਿਹਾ ਕਿ ਪਿਛਲੇ ਸਾਲ ਏਸ਼ੀਅਨ ਗੇਮਜ਼ ਵਿੱਚ ਪੰਜਾਬੀ ਖਿਡਾਰੀਆਂ ਵੱਲੋਂ ਤਮਗੇ ਜਿੱਤਣ ਅਤੇ ਹਿੱਸਾ ਲੈਣ ਦੇ ਬਣਾਏ ਰਿਕਾਰਡ ਵਾਂਗ ਇਸ ਵਾਰ ਓਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਜਾਣ ਵਾਲੇ ਪੰਜਾਬੀ ਖਿਡਾਰੀਆਂ ਦਾ ਵੀ ਰਿਕਾਰਡ ਬਣੇਗਾ। ਉਹਨਾਂ ਕਿਹਾ ਕਿ ਪੰਜਾਬ ਮੁੜ ਖੇਡਾਂ ਵਿੱਚ ਦੇਸ਼ ਦਾ ਮੋਢੀ ਬਣੇਗਾ। ਤਾਂ ਮੀਤ ਹੇਅਰ ਨੇ ਕਿਹਾ ਕਿ ਸੂਬੇ ਵਿੱਚ ਖੇਡ ਨਰਸਰੀਆਂ ਦੀ ਸਥਾਪਨਾ ਦਾ ਕੰਮ ਚੱਲ ਰਿਹਾ ਸੀ, ਜੋ ਕਿ ਚੋਣ ਜਾਬਤਾ ਲੱਗਣ ਕਰਕੇ ਆਰਜ਼ੀ ਤੌਰ ਉੱਤੇ ਰੁਕਿਆ ਹੋਇਆ ਸੀ। ਇਸੇ ਤਰ੍ਹਾਂ ਸੂਬੇ ਦੇ ਪਿੰਡਾਂ ਸ਼ਹਿਰਾਂ ਵਿੱਚ ਖੇਡ ਸੱਭਿਆਚਾਰ ਪੈਦਾ ਕਰਨ ਲਈ ਖੇਡ ਢਾਂਚੇ ਦੇ ਨਿਰਮਾਣ ਦਾ ਕੰਮ ਵੀ ਪ੍ਰਗਤੀ ਦੇ ਨਾਲ ਚਲਾਇਆ ਜਾ ਰਿਹਾ। ਉਹਨਾਂ ਅਧਿਕਾਰੀਆਂ ਨੂੰ ਆਖਿਆ ਕਿ ਇਸ ਕੰਮ ਵਿੱਚ ਹੋਰ ਤੇਜ਼ੀ ਲਿਆਂਦੀ ਜਾਵੇ। ਤਾਂ ਠੀਕ ਆਪਣੇ ਅਸਤੀਫੇ ਤੋਂ ਪਹਿਲਾਂ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਦੌਰਾਨ 15 ਲੱਖ ਦੇ ਫੈਸਲੇ ਜੋ ਨੇ ਉਹ ਲਏ ਗਏ ਨੇ ਕਿ ਖਿਡਾਰੀਆਂ ਨੂੰ ਦਿੱਤੇ ਜਾਣਗੇ। ਕੁਵੈਤ ਸਿਟੀ ਵਿੱਚ ਬੁੱਧਵਾਰ ਨੂੰ ਲੱਗੀ ਭਿਆਨਕ ਅੱਗ ਵਿੱਚ ਮਾਰੇ ਗਏ 45 ਭਾਰਤੀ ਨਾਗਰਿਕਾਂ ਦੀਆਂ ਲਾਸ਼ਾਂ ਨੂੰ ਭਾਰਤ ਦੀ ਵਿਸ਼ੇਸ਼ ਉਡਾਨ ਰਾਹੀਂ ਵਾਪਸ ਲਿਆਂਦਾ ਜਾ ਰਿਹਾ ਹੈ। ਜਹਾਜ਼ ਅੱਜ ਯਾਨੀ ਸ਼ੁੱਕਰਵਾਰ ਸਵੇਰੇ ਕੋਚੀ ਵਿੱਚ ਲੈਂਡ ਕਰੇਗਾ ਅਤੇ ਫਿਰ ਦਿੱਲੀ ਲਈ ਰਵਾਨਾ ਹੋਵੇਗਾ। ਫਿਲਹਾਲ ਜਹਾਜ਼ ਰਸਤੇ ਵਿੱਚ ਹੈ। ਕੋਚੀ ਅਤੇ ਦਿੱਲੀ ਵਿੱਚ ਵੱਖ-ਵੱਖ ਰਾਜਾਂ ਤੋਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਸੂਬਾ ਸਰਕਾਰਾਂ ਨੂੰ ਸੌਂਪਿਆ ਜਾਵੇਗਾ। ਬਿਆਨਾਂ ਦੇ ਅਨੁਸਾਰ ਮਰਨ ਵਾਲਿਆਂ ਵਿੱਚ ਜ਼ਿਆਦਾਤਰ ਕੇਰਲ, ਉਸ ਤੋਂ ਬਾਅਦ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ 3-3, ਉੜੀਸਾ ਦੇ 2 ਅਤੇ ਬਿਹਾਰ, ਪੰਜਾਬ, ਕਰਨਾਟਕ, ਮਹਾਰਾਸ਼ਟਰ, ਪੱਛਮੀ ਬੰਗਾਲ, ਝਾਰਖੰਡ ਦੇ 2 ਲੋਕ ਹਨ ਅਤੇ ਇੱਕ ਮ੍ਰਿਤਕ ਹਰਿਆਣਾ ਦਾ ਵੀ ਸ਼ਾਮਿਲ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਿਰਦੇਸ਼ਾਂ ਤੇ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਵੀਰਵਾਰ ਨੂੰ ਕੁਵੈਤ ਪਹੁੰਚੇ। ਉਹਨਾਂ ਪਹੁੰਚਦਿਆਂ ਹੀ ਕੁਵੈਤ ਸਰਕਾਰ ਦੇ ਨਾਲ ਤਾਲਮੇਲ ਕੀਤਾ ਕਿ ਮ੍ਰਿਤਕ ਦੇਹਾਂ ਨੂੰ ਜਲਦ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਬੁੱਧਵਾਰ ਨੂੰ ਮੰਗਾਫ ਇਲਾਕੇ ਵਿੱਚ ਇੱਕ ਇਮਾਰਤ ਵਿੱਚ ਅੱਗ ਲੱਗਣ ਕਾਰਨ ਉਹਨਾਂ 45 ਲੋਕਾਂ ਦੀ ਮੌਤ ਹੋਈ ਸੀ। ਇਮਾਰਤ ਵਿੱਚ ਮੌਜੂਦ 176 ਭਾਰਤੀ ਕਾਮਿਆਂ ਵਿੱਚੋਂ 45 ਦੀ ਮੌਤ ਹੋਈ, ਜਦਕਿ 33 ਹਸਪਤਾਲ ਵਿੱਚ ਭਰਤੀ ਹਨ, ਬਾਕੀ ਸੁਰੱਖਿਅਤ ਦੱਸੇ ਜਾ ਰਹੇ ਨੇ। ਕੁਵੈਤ ਪਹੁੰਚਣ ਤੋਂ ਤੁਰੰਤ ਬਾਅਦ ਮੰਤਰੀ ਨੇ 5 ਹਸਪਤਾਲਾਂ ਦਾ ਜਾਇਜ਼ਾ ਲਿਆ ਅਤੇ ਇਲਾਜ ਦੌਰਾਨ ਜੋ ਮਰੀਜ਼ ਉੱਥੇ ਭਰਤੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਹਸਪਤਾਲ ਦੇ ਅਧਿਕਾਰੀਆਂ ਮੁਤਾਬਕ ਸਾਰੇ ਮਰੀਜ਼ ਸੁਰੱਖਿਅਤ ਦੱਸੇ ਜਾ ਰਹੇ ਨੇ ਅਤੇ ਉਹਨਾਂ ਦੀ ਮੈਡੀਕਲ ਸਥਿਤੀ ਦੇ ਆਧਾਰ ਤੇ ਉਹਨਾਂ ਨੂੰ ਹੌਲੀ-ਹੌਲੀ ਛੁੱਟੀ ਦੇ ਦਿੱਤੀ ਜਾਵੇਗੀ। ਕੀਰਤੀ ਵਰਧਨ ਸਿੰਘ ਨੇ ਸਭ ਤੋਂ ਪਹਿਲਾਂ ਗ੍ਰਹਿ ਮੰਤਰੀ ਸ਼ੇਖ ਫਯਾਦ ਯੂਸਫ ਸਾਊਦ ਅਲ ਸਬਾ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਜਲਦੀ ਵਾਪਸ ਲਿਆਉਣ ਅਤੇ ਹਸਪਤਾਲ ਵਿੱਚ ਦਾਖਲ ਸਾਰੇ ਲੋਕਾਂ ਨੂੰ ਉਚਿਤ ਡਾਕਟਰੀ ਦੇਖਭਾਲ ਲਈ ਪੂਰੀ ਸਹਾਇਤਾ ਦਾ ਭਰੋਸਾ ਦਿੱਤਾ। ਮੰਤਰੀ ਨੇ ਵਿਦੇਸ਼ ਮੰਤਰੀ ਅਬਦੁੱਲਾ ਅਲੀ ਅਲ ਯਾਹੀਆ ਅਤੇ ਸਿਹਤ ਮੰਤਰੀ ਅਹਿਮਦ ਅਬਦੁਲ ਵਾਹਬ ਅਹਿਮਦ ਅਲ ਆਵਾਦੀ ਦੇ ਨਾਲ ਵੀ ਮੁਲਾਕਾਤ ਕੀਤੀ। ਤਾਂ ਫਿਲਹਾਲ ਦੇ ਲਈ bulletin ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਦੇਸ਼ ਭਰ ਦੀਆਂ ਵੱਡੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।